ਸਤਿ ਸ੍ਰੀ ਅਕਾਲ ਜੀ, ਮੈਂ ਰਜਿੰਦਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗਾ Ramgarhia Doda ਦੀਆਂ ਟਰਾਲੀਆਂ। ਮੁਕਤਸਰ ਦੀਆਂ ਸਭ ਤੋਂ ਮਸ਼ਹੂਰ ਟਰਾਲੀਆਂ ਨੇ ਤੇ ਅੱਜ ਤੁਹਾਨੂੰ ਪੂਰੀ ਡਿਟੇਲ ਵੀਡੀਓ ਦੱਸਾਂਗਾ। ਪੂਰੇ ਸੋਹਣੀ ਟਰਾਲੀ ਹੈ ਜੀ, ਰੰਗ ਪੂਰਾ ਵਧੀਆ ਵੱਜਿਆ ਹੋਇਆ ਤੇ ਸਭ ਤੋਂ ਮੇਨ ਗੱਲ ਟਰਾਲੀ ਦੀ ਸਫਾਈ ਤੁਸੀਂ ਚੈੱਕ ਕਰ ਸਕਦੇ ਹੋ, ਕਿਤੇ ਕੋਈ ਫਾਲਤੂ ਲੋਹਾ ਨਹੀਂ। ਰੰਗ ਦੀ ਕੁਆਲਿਟੀ, ਵੈਲਡਿੰਗ ਦੀ ਕੁਆਲਿਟੀ, ਸਾਈਡ ਤੇ ਬੇਲਚਾ ਲੱਗਿਆ, ਨਵੇਂ ਟਾਇਰ ਆ। ਅੱਗੇ ਤੁਸੀਂ ਦੇਖ ਸਕਦੇ ਹੋ ਵੀ ਜੈਕ ਵਾਲੀ ਪਾਈਪ ਵੀ ਲੌਕ ਹੁੰਦੀ ਆ। ਟਰਾਲੀ ਦੀ ਕੁਆਲਿਟੀ ਇੱਕ ਨੰਬਰ ਆ, ਪੂਰੀ ਸਾਫ਼ ਟਰਾਲੀ ਹੈ, ਬਹੁਤ ਹੀ ਸੋਹਣੀ। ਅੱਗੇ ਦੇਖੋ ਤੋਂ ਪਾਈਪ ਲੌਕ ਵਾਲਾ ਸਿਸਟਮ ਹੈ, ਪਾਈਪ ਲੌਕ ਕਰ ਦਿੰਦਾ ਤੇ ਆ ਜੈਕ ਵਾਲਾ ਹੈਂਡਲ। ਤੇ ਅੱਗੋਂ ਪੂਰੀ ਬਹੁਤ ਸੋਹਣੀ ਹੈ ਇਹ ਟਰਾਲੀ, ਖੜਨੀ ਸੋਹਣੀ ਹੈ ਟਰਾਲੀ ਦੀ ਤੇ ਵੈਲਡਿੰਗ ਦੀ ਕੁਆਲਿਟੀ ਚੈੱਕ ਨਹੀਂ, ਪੂਰੀ ਲੇਅਰ ਲੱਗੀ ਆ ਸਾਰੀ ਟਰਾਲੀ ਨੂੰ, ਲੇਅਰਾਂ ਲੱਗੀਆਂ, ਕੋਈ ਟਾਂਕਾ ਨਹੀਂ ਲਾਉਂਦੇ ਤੇ ਲੇਅਰ ਬਹੁਤ ਸੋਹਣੀ ਹੈ। ਉਸ ਤੋਂ ਬਾਅਦ ਗ੍ਰਾਈਂਡਰ ਵੀ ਮਾਰਦੇ ਨੇ ਪੂਰਾ, ਉਸ ਤੋਂ ਬਾਅਦ ਗ੍ਰਾਈਂਡਰ ਪੂਰਾ ਵੱਜ ਕੇ ਪੂਰੀ ਸਾਫ਼ ਫਿਨਿਸ਼ਿੰਗ ਦੇ ਕੇ ਫਿਰ ਉਸ ਤੋਂ ਬਾਅਦ ਇਹ ਬਹੁਤ ਹੀ ਸੋਹਣਾ ਪ੍ਰਾਈਮਰ ਕਰਦੇ ਨੇ, ਪੂਰਾ ਤਸੱਲੀ ਨਾਲ ਪ੍ਰਾਈਮਰ ਹੁੰਦਾ ਗਾ। ਪ੍ਰਾਈਮਰ ਦੀ ਕੋਟਿੰਗ ਕਰਕੇ ਫਿਰ ਉੱਤੇ ਰੰਗ ਵੱਜਦਾ ਗਾ, ਪੂਰਾ ਸਾਫ਼ 2K ਦਾ ਪ੍ਰਾਈਮਰ ਚੈੱਕ। ਤੇ ਟਰਾਲੀ ਤੁਸੀਂ ਦੇਖ ਸਕਦੇ ਹੋ, ਸਾਈਡ ਤੇ ਲੌਕ ਡਾਲਾ ਪੂਰਾ ਵਧੀਆ ਸੋਹਣਾ ਤੇ ਸਾਈਡ ਤੇ ਵਧੀਆ ਲੌਕ ਲੱਗਿਆ ਹੋਇਆ ਤੇ ਪਿੱਛੋਂ ਵਧੀਆ ਟਰਾਲੀ ਸੋਹਣੀ ਆ, ਖੜਨੀ ਸੋਹਣੀ ਆ, ਲੋਗੋ ਲੂਗੋ ਪੂਰੇ ਲੱਗੇ ਆ, ਸਾਈਡ ਤੇ ਪੌੜੀ ਲੱਗੀ ਆ, ਹੋਰ ਵਧੀਆ ਸੋਹਣਾ ਕੰਮ।